Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਹੁਣ +2 ਤੋਂ ਬਾਅਦ ਤੁਸੀਂ ਸਿੱਧੀ B.Ed ਕਰ ਸਕਦੇ ਹੋ। ਇਹਦੀ ਜਾਣਕਾਰੀ ਅਸੀਂ ਇਸ ਵੀਡੀਓ 'ਚ ਅੱਜ ਦੇਣੀ ਹੈ। ਸੋ +2 ਤੋਂ ਬਾਅਦ Department of Education, Guru Nanak Dev University ਨੇ offer ਕੀਤਾ ਵੈ ਇਹ course, Integrated Teacher Education Program, I T E P ਦੋ ਹਜ਼ਾਰ ਚੌਵੀ। ਸੋ ਬੇਟਾ, ਜੇ +2 ਤੁਸੀਂ, ਰਿਜ਼ਲਟ ਆਉਣ ਵਾਲਾ ਵੈ, +2 ਕਰਕੇ ਤੁਸੀਂ ਚਾਰ ਸਾਲਾ ਸਿੱਧੀ B.Ed ਕਰ ਸਕਦੇ ਹੋ ਤੇ ਇਹਨੂੰ ਕਿਹਾ ਜਾਏਗਾ B A B.Ed। ਇਹਨੂੰ B A B.Ed ਕਿਹਾ ਜਾਏਗਾ, ਜਿਹੜੀ ਚਾਰ ਸਾਲਾਂ ਦੇ ਵਿੱਚ ਤੁਸੀਂ ਕਰ ਪਾਓਗੇ। ਓਕੇ, ਸੋ B A B.Ed ਜਿਨ੍ਹਾਂ ਨੇ ਆਰਟਸ ਕੀਤਾ ਵੈ, ਆਰਟਸ ਜਿਹੜੇ ਬੱਚੇ ਨੇ, ਆਰਟਸ ਵਾਲੇ, ਉਹ ਕਰਨਗੇ B A B.Ed। ਜਿਹੜੇ ਸਾਇੰਸ ਵਾਲੇ ਬੱਚੇ ਨੇ, B S C B Ed, ਭਾਵੇਂ ਮੈਡੀਕਲ ਨਾਨ ਮੈਡੀਕਲ ਦੇ ਨੇ। ਤੇ ਜਿਹੜੇ ਬੱਚੇ ਦੂਜੇ ਨੇ, ਕਮਰਸ ਵਾਲੇ ਬੱਚੇ, ਉਹ ਉਹਨਾਂ ਨੂੰ ਕਿਹਾ ਜਾਏਗਾ B B Com B Ed। ਸੋ ਇਹਦੀ ਜਿਹੜੀ B A B.Ed, ਉਹਦੀ ਉਹਦੀ ਐਲੀਜੀਬਿਲਟੀ ਹੈਗੀ ਹੈ +2 ਕੋਈ ਵੀ ਸਟਰੀਮ, B S C B Ed medical ਤੇ ਨਾਨ ਮੈਡੀਕਲ 'ਚ ਜਿਹਨੇ +2 ਕੀਤੀ ਹੈ। ਜਿਨ੍ਹਾਂ ਨੇ ਕਮਰਸ ਨਾਲ +2 ਕੀਤੀ ਹੈ ਤੇ ਉਹ ਬੀ ਕਾਮ B.Ed। ਸੋ ਦੋ ਹਜ਼ਾਰ ਤੀਹ ਤੱਕ, ਸਾਲ ਦੋ ਹਜ਼ਾਰ ਤੀਹ ਤੱਕ ਉਹੀ ਕੈਂਡੀਡੇਟ ਜਿਹੜੇ ਮੰਨੇ ਜਾਣਗੇ ਜਿਹੜੇ I T E P course qualify ਕਰਨਗੇ। ਸੋ ਨੈਸ਼ਨਲ ਪਾਲਿਸੀ ਜਿਹੜੀ ਹੈ, Teaching Jobs in School and National Education Policy ਵੀਹ ਸੌ ਵੀਹ ਦੇ ਅਨੁਸਾਰ, ਸੋ ਇਹਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਚੁ- ਹੋ ਜਾਣੀ ਹੈ ਬਹੁਤ ਜਲਦੀ ਤੇ ਇਹਦੇ ਲਈ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਾ ਸਕਦੇ ਹੋ। ਬਿਲਕੁਲ ਥੋੜ੍ਹੀਆਂ ਸੀਟਾਂ ਨੇ, ਹੋ ਸਕਦਾ ਟੈਸਟ ਵੀ ਹੋਵੇ, ਉਹਦੇ ਆਧਾਰ ਤੇ ਇਹਦੀ ਐਡਮਿਸ਼ਨ ਮਿਲਣੀ ਹੈ। ਇਹ ਫੋਨ ਨੰਬਰ ਨੇ, ਤੁਸੀਂ ਸਕਰੀਨਸ਼ਾਟ ਤੇ ਇਹਨਾਂ ਫੋਨ ਨੰਬਰਸ ਤੇ ਜਿਹੜਾ ਵਾ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਤੇ ਜਾਣਕਾਰੀ ਲੈਂਦੇ ਰਹੋ, ਠੀਕ ਹੈ। ਸੋ ਆਲ ਦਾ ਬੈਸਟ। +2 ਤੋਂ ਬਾਅਦ B.Ed ਕਰਨ ਦਾ ਇਹ ਇੱਕ ਸੁਨਹਿਰੀ ਮੌਕਾ ਵਾ। ਹਰ ਸਾਲ ਇਹ ਉੱਦਾਂ ਹੋਏਗਾ, ਪਰ ਇਸ ਸਾਲ ਦੀ ਸ਼ੁਰੂਆਤ ਹੈ ਇਹ। ਕੁੱਲ ਪੰਜਾਬ 'ਚ ਚਾਰ ਸੌ ਸੀਟਾਂ ਨੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਕਿੰਨੀਆਂ ਸੀਟਾਂ ਨੇ, ਤੁਸੀਂ ਜ਼ਿਆਦਾ ਜਾਣਕਾਰੀ ਜਿਹੜੀ ਹੈ ਇਹਨਾਂ ਦਿੱਤੇ ਹੋਏ ਫੋਨ ਨੰਬਰਾਂ ਤੋਂ ਹੀ ਪ੍ਰਾਪਤ ਕਰਨੀ ਹੈ। ਵੇਖਦੇ ਰਹੋ Concept Guru A K channel. Thank you.